ਹਾਂਜੀ, ਕੀ ਨਾਂ ਤੁਹਾਡਾ ਜੀ?
ਬਲਦੇਵ ਸਿੰਘ।
ਤੁਹਾਡੇ ਫਾਦਰ ਦਾ ਨਾਂ ਕੀ ਹੈ ਜੀ?
ਸਰਦਾਰ ਜਰਨੈਲ ਸਿੰਘ।
ਕਿਹੜੇ ਪਿੰਡ ਤੋਂ ਆਏ ਜੇ?
ਰੂੜੇ ਅਸਲ।
ਰੂੜੇ ਅਸਲ ਤੋਂ ਆਏ ਜੇ। ਇੱਥੇ ਕੀ ਅਹ, ਕ- ਕੀ ਸਮੱਸਿਆ ਪੈ ਗਈ, ਤੁਸੀਂ ਇੱਥੇ ਆਏ ਜੇ?
ਸਰ, ਮੇਰਾ ਨਾ ਕੋਠਾ ਡਿੱਗ ਪਿਆ ਤੇ ਉਹਦੇ ਬਾਰੇ ਆਏ ਜੀ ਇੱਥੇ।
ਅੱਛਾ, ਇਹ ਕੋ ਕੋਠਾ ਕਦੋਂ ਡਿੱਗਾ ਜੇ?
ਆ ਬਰਸਾਤਾਂ ਦੇ ਵਿੱਚ।
ਬਰਸਾਤਾਂ 'ਚ।
ਹਾਂਜੀ।
ਤੇ ਤੁਸੀਂ ਪਹਿਲਾਂ ਸਰਕਾਰ ਨੂੰ ਅਹ, ਕੋ- ਕੋਠੇ ਬਾਰੇ ਦੱਸਿਆ ਸੀ ਵੀ ਮੇਰਾ ਕੋ- ਕੋਠਾ ਖਸਤਾ ਹਾਲ ਆ?
ਪਹਿਲਾਂ ਵੀ ਫੋਟੋਆਂ ਫਾਟੋਆਂ ਲੈ ਕੇ ਲੈ ਗਏ ਆ, ਮਤਲਬ ਕਿ ਕੀਤੇ ਆ ਦਰਖਾਸਤ ਇਹਨਾਂ ਨੂੰ।
ਅੱਛਾ, ਦਰਖਾਸ਼ਾਂ ਦਿੱਤੀਆਂ ਨੇ?
ਹਾਂਜੀ।
ਤੇ ਕ- ਕੋਈ ਤੁਹਾਡੀ ਸੁਣਵਾਈ ਨਹੀਂ ਹੋਈ?
ਕੋਈ ਨਹੀਂ ਸੁਣਵਾਈ ਹੋਈ।
ਤੇ ਹੁਣ ਕੀ ਚਾਹੁੰਦੇ ਜੇ ਸਰਕਾਰ ਕੋਲੋਂ?
ਸਰਕਾਰ ਤੋਂ ਮਦਦ ਚਾਹੁੰਦੇ ਆ ਵੀ ਸਾਡਾ ਕੋਠਾ ਦੁਬਾਰਾ ਮਤਲਬ ਕਿ ਸਾਨੂੰ ਮਦਦ ਮਿਲ ਜੇ ਤੇ ਪੈ ਜੇ।
ਇਹ ਸੀ ਜੀ ਆਪਣੇ, ਤੁਹਾਡਾ ਰੱਬ ਭਲਾ ਕਰੇ, ਬਲਦੇਵ ਸਿੰਘ ਜੀ, ਬਲਦੇਵ ਸਿੰਘ ਜੀ ਪੁੱਤਰ ਜਰਨੈਲ ਸਿੰਘ, ਪਿੰਡ ਰੂੜੇ ਆਸਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਇਹਨਾਂ ਨੇ ਦੱਸਿਆ ਇੱਥੇ ਕਿ ਮੇਰਾ ਮਕਾਨ ਖਸਤਾ ਹਾਲ ਸੀ, ਬਾਲਿਆਂ ਦੀ ਛੱਤ ਸੀ। ਅਸੀਂ ਦੋ ਤਿੰਨ ਵਾਰ ਅੱਗੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ, ਮੁੱਖ ਮੰਤਰੀ ਨੂੰ ਚਿੱਠੀਆਂ ਲਿਖ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਪਿਛਲੇ ਦਿਨੀ ਜਿਹੜੀ ਆਫਤ ਆਈ ਆ, ਭਾਰੀ ਮੀਂਹ ਪਿਆ ਆ, ਉਹਦੇ ਵਿੱਚ ਮੇਰਾ ਮਕਾਨ ਢਹਿ ਢੇਰੀ ਹੋ ਗਿਆ ਆ। ਬਾਲ ਬੱਚ- ਬਾਲ ਬੱਚੇ ਤੇ ਬਾਲ ਬਾਲ ਬਚ ਗਏ ਤੇ ਮਕਾਨ ਦਾ ਤੇ ਜਾਨੀ ਨੁਕਸਾਨ ਹੋ ਗਿਆ। ਹੁਣ ਮੈਂ ਇਸ ਵਕਤ ਗੁਰਦੁਆਰਾ ਸਾਹਿਬ ਦੀ ਸ਼ਰਨ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਗੁਜ਼ਾਰਾ ਕਰ ਰਿਹਾ ਹਾਂ ਤੇ ਕਿਰਪਾ ਕਰਕੇ ਡੀਸੀ ਤਰਨਤਾਰਨ, ਮੁੱਖ ਮੰਤਰੀ ਪੰਜਾਬ ਸਰਕਾਰ ਤੇ ਬਲਾਕ ਨੌਸ਼ਹਿਰਾ ਦੇ ਸਾਰੇ ਅਫਸਰ ਤੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਇਸ ਵੱਲ ਖਾਸ ਧਿਆਨ ਦੇਣ ਤੇ ਇਸ ਗਰੀਬ ਦਾ ਕੋਠਾ ਪੱਕਾ ਕੀਤਾ ਜਾਵੇ ਜੀ।